ਸਾਡੇ ਮਨ ਵਿੱਚ ਵੀ ਮੂਲ ਮੰਤਰ ਕਰਦਿਆਂ ਇੱਛਾ ਹੁੰਦੀ ਕਿ ਯਾਰ ਇਹ ਕੰਮ ਹੋਵੇਗਾ ਕਿ ਨਹੀਂ ਹੋਵੇਗਾ। ਵਾਹਿਗੁਰੂ ਮੰਤਰ ਪੜ੍ਹਦਿਆਂ ਇਹ ਕਹਿੰਦੇ ਕਿ ਆ ਪਤਾ ਨਹੀਂ ਇਹ ਕੰਮ ਹੋਣਾ ਕਿ ਨਹੀਂ ਹੋਣਾ। ਕਿਸੇ ਨਾ ਕਿਸੇ ਮਨ ਵਿੱਚ ਕੋਨੇ ਵਿੱਚ ਇਹ ਆਵਾਜ਼ ਨਿਕਲਦੀ ਰਹਿੰਦੀ। ਬਾਣੀ ਪੜ੍ਹਦਿਆਂ ਕਹਿੰਦੇ ਯਾਰ ਪਤਾ ਨਹੀਂ ਇੰਨਾ ਵੱਡਾ ਕਾਰਜ ਹੈ, ਬਾਣੀ ਪੜ੍ਹਨ ਨਾਲ ਸਰ ਹੋਏਗਾ ਕਿ ਨਹੀਂ। ਸਾਡੇ ਕੋਲ ਵੀ ਆਉਂਦੇ ਨਾ, ਬਹੁਤ ਸੰਗਤਾਂ ਮਿਲਣ ਆਉਂਦੀਆਂ ਰਾਤ ਨੂੰ, ਕਹਿੰਦੇ ਬਾਬਾ ਜੀ ਘਰ ਵੀ ਸ਼ਾਂਤੀ ਨਹੀਂ ਰਹਿੰਦੀ। ਮੈਂ ਕਹਿੰਦਾ ਯਾਰ ਬਾਣੀ ਪੜ੍ਹਿਆ ਕਰੋ। ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ। ਕਈ ਆਂਦੇ ਜੀ ਹੁਣ ਤੇ ਬਹੁਤ ਸੰਗਤ ਬਾਹਰ ਜਾਣ ਦੀ ਤਿਆਰੀ ਕੀਤੀ, ਰਹਿਣਾ ਕੋਈ ਨਹੀਂ ਚਾਹੁੰਦਾ ਪੰਜਾਬ ਵਿੱਚ। ਉਹ ਕਹਿੰਦੇ ਬਾਬਾ ਜੀ ਬਾਹਰ ਦਾ ਵੀਜ਼ਾ ਲੱਗ ਜਾਵੇ। ਮੈਂ ਕਿਹਾ ਯਾਰ ਇੰਨੀ ਇੰਨੀ ਮੂਲ ਮੰਤਰ ਦੀ ਮਾਲਾ ਫੇਰਿਆ ਕਰੋ। ਉਹ ਕਹਿੰਦੇ ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ। ਇੱਕ ਜਣਾ ਮੈਨੂੰ ਕਹਿਣ ਲੱਗਾ ਬਾਬਾ ਜੀ ਕੋਈ ਤਵੀਤ ਨਹੀਂ ਦੇ ਦਿੰਦੇ ਤੁਸੀਂ? ਮੈਂ ਕਿਹਾ ਤੇਰਾ ਬੇੜਾ ਤਰ ਜਾਵੇ। ਹਾਂ ਛੱਡੋ। ਕਹਿੰਦੇ ਕੋਈ ਤਵੀਤ ਹੈ ਤੇ ਦੇ ਦਿਓ। ਕਹਿੰਦੇ ਮੈਂ ਨਾਲ ਰੱਖੂੰਗਾ ਤੇ ਜਹਾਜ਼ ਵਿੱਚ ਬਹਿ ਕੇ ਚਲ ਜਾਵਾਂਗਾ। ਅੱਜ ਅਸੀਂ ਖਾਲਸਾ ਜੀ ਇੱਥੇ ਖਲੋ ਗਏ ਆ ਕੇ, ਸਾਨੂੰ ਨਹੀਂ ਵਿਸ਼ਵਾਸ। ਹੁਣ ਨਾਸਤਿਕਤਾ ਹੀ ਹੋ ਗਈ ਨਾ ਇੱਕ ਤਰ੍ਹਾਂ ਦੀ। ਕਈਆਂ ਦੀ ਨਾਸਤਿਕਤਾ ਬਹੁਤ ਵੱਡੀ ਚੋਟ ਮਾਰ ਰਹੀ ਅੱਜ ਕੱਲ੍ਹ ਪੰਥ ਵਿੱਚ। ਇੱਕ ਬੀਬੀ ਆਈ ਸੀ, ਕਾਲਜ ਵਿੱਚ ਪੜ੍ਹਦੀ ਸੀ, ਉਹ ਕਹਿਣ ਲੱਗੀ ਬਾਬਾ ਜੀ ਮੈਂ ਅੰਮ੍ਰਿਤ ਛਕਣਾ। ਮੈਂ ਕਿਹਾ ਤੂੰ ਰੋਕਿਆ ਕਿਸ ਨੇ? ਮੈਂ ਕਿਹਾ ਜੇ ਜੇ ਚੰਗੀਆਂ ਗੱਲਾਂ ਨੂੰ ਪੁੱਛਣਾ ਨਹੀਂ ਚਾਹੀਦਾ, ਜੇ ਸਤਿਗੁਰਾਂ ਨੂੰ ਪੁੱਛੇ ਨਾ ਚੰਗੀ ਗੱਲ ਵਾਸਤੇ, ਮਹਾਰਾਜ ਕਹਿੰਦੇ ਨਹਿ ਬਿਲੰਬ ਧਰਮੰ, ਦੇਰੀ ਨਹੀਂ ਕਰਨੀ ਧਰਮ ਵਾਸਤੇ, ਮਨ ਬੜਾ ਬੇਈਮਾਨ ਹੈ, ਉਸੇ ਵੇਲੇ ਬਦਲ ਜਾਂਦਾ। ਮੈਂ ਕਿਹਾ ਤੂੰ ਅੰਮ੍ਰਿਤ ਛਕ ਲੈ। ਤੇ ਉਹਨੇ ਕਿਹਾ ਨਹੀਂ ਬਾਬਾ ਜੀ ਮੇਰਾ ਪਰਿਵਾਰ ਵੀ ਇੱਥੇ ਆਇਆ ਹੋਇਆ ਤੇ ਪਰਿਵਾਰ ਨੇ ਕਿਹਾ ਤੂੰ ਅੰਮ੍ਰਿਤ ਨਹੀਂ ਛਕਣਾ। ਮੈਂ ਕਿਹਾ ਤੂੰ ਪਰਿਵਾਰ ਨੂੰ ਕੀ ਵੇਖਦੀ, ਤੂੰ ਆਪਣਾ ਲੋਕ ਪਰਲੋਕ ਸਵਾਰ, ਤੂੰ ਆਪਣਾ ਨਾਮ ਜਪ, ਤੂੰ ਆਪਣੀ ਬੰਦਗੀ ਕਰ। ਉਹਨੂੰ ਥੋੜ੍ਹੀ ਹੱਲਾਸ਼ੇਰੀ ਹੋਈ। ਫਿਰ ਦੂਜੇ ਦਿਨ ਹੋਰ ਆ ਗਈ, ਆ ਕੇ ਤੇ ਰੋਣ ਲੱਗ ਪਈ। ਕਹਿਣ ਲੱਗੇ ਬਾਬਾ ਜੀ, ਕਹਿਣ ਲੱਗੇ ਘਰ ਵਾਲੇ ਨੇ ਕਹਿ ਦਿੱਤਾ ਜੇ ਅੰਮ੍ਰਿਤ ਛਕਿਆ ਤੂੰ, ਤੈਨੂੰ ਘਰ ਵਿੱਚ ਹੀ ਨਹੀਂ ਪੈਰ ਰੱਖਣ ਦੇਣਾ ਸੀ, ਤੂੰ ਸਾਡੇ ਲਈ ਮਰ ਗਈ, ਅਸੀਂ ਤੇਰੇ ਲਈ ਮਰ ਗਏ। ਉਹ ਵਿਚਾਰੀ ਸਸੋ ਪੰਜ ਵਿੱਚ ਪੈ ਗਈ। ਸੋ ਖਾਲਸਾ ਜੀ ਅੱਜ ਆਪਾਂ ਇੱਥੋਂ ਤੱਕ ਵੀ ਆ ਗਏ, ਕਿਉਂਕਿ ਝੂਠ ਦਾ ਪਸਾਰਾ ਹੈ ਖਾਲਸਾ ਜੀ, ਉਹ ਝੂਠ ਦਾ ਹੀ ਬੋਲਬਾਲਾ ਹੈ। ਇਸ ਦੇ ਵਿੱਚ ਸੱਚ ਦੇ ਮਾਰਗ ਤੇ ਚੱਲਣਾ ਬੜਾ ਔਖਾ ਹੈ ਖਾਲਸਾ ਜੀ, ਉਹ ਬੜਾ ਮੁਸ਼ਕਿਲ ਹੈ, ਬੜਾ ਔਖਾ ਹੈ ਤੇ ਬੜਾ ਹੀ ਮਹਿੰਗਾ ਸੌਦਾ ਹੈਗਾ। ਜਿਹੜੇ ਜਿਹੜੇ ਵੀ ਇਸ ਮਾਰਗ ਤੇ ਚੱਲੇ, ਸਾਰਿਆਂ ਤੋਂ ਪਹਿਲੇ ਪਰਿਵਾਰ ਨੇ ਉਹਨਾਂ ਦੀ ਰੁਕਾਵਟ ਪੈਦਾ ਕੀਤੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਗੱਲ ਦੀ ਗਵਾਹੀ ਦਿੰਦੇ, ਹਮਰੇ ਕੁਲ ਕੌਨੇ ਰਾਮ ਕਹਿਓ। ਕਬੀਰ ਦੀ ਮਾਤਾ ਨਾ ਵਿਚਾਰੀ ਦੁਖੀ ਹੋ ਗਈ ਸੀ ਕਬੀਰ ਨੂੰ ਵੇਖ ਵੇਖ ਕੇ, ਦਿਨ ਰਾਤ ਮਾਲਾ ਲੈ ਕੇ ਫਿਰਦੇ ਰਹਿੰਦਾ ਬਸ। ਉਹ ਸਾਧੂਆਂ ਨੂੰ ਬੁਲਾ ਲੈਂਦਾ, ਰੋਟੀਆਂ ਬਣਾਓ, ਜਿਵੇਂ ਇਹਨਾਂ ਦੀ ਮਾਂ ਬੈਠੀ ਹੁੰਦੀ ਪਰੌਠੇ ਬਣਾਓ, ਮਾਂ ਵੀ ਬੜੀ ਗੁੱਸੇ 'ਚ ਆਉਂਦੀ। ਉਹਨੇ ਸਾਰਿਆਂ ਨੂੰ ਆਂਟੀਆਂ ਨੂੰ ਇਕੱਠੀਆਂ ਕਰ ਲਿਆ ਗੁਆਂਢਣ ਦੀਆਂ।
ਤੇ ਕਹਿਣ ਲੱਗੇ, ਹਮਾਰੇ ਕੁਲ ਕੌਣ ਰਾਮ ਕਹਿਓ? ਕਹਿਣ ਲੱਗੇ, ਤੁਹਾਨੂੰ ਪਤਾ ਸਾਡੇ ਕੁਲ ਵਿੱਚ ਕਿਸੇ ਨੇ ਰਾਮ ਕਿਹਾ? ਫਿਰ ਉਹਨੇ ਗੁੱਸੇ ਚ ਆ ਕੇ ਕਹੇ, ਜਬ ਕੀ ਮਾਲਾ ਲਈ ਨਿਪੂਤੇ। ਨਿਪੂਤੇ ਖਾਲਸੇ ਦਾ ਖਾਲਸਾ ਜੀ ਅਰਥ ਹੁੰਦਾ ਔਂਤਰੇ ਦਾ। ਤੇ ਕਬੀਰ ਨੂੰ ਵੀ ਨਹੀਂ ਛੱਡਿਆ, ਤੇ ਆਪਾਂ ਕਿਹੜੀ ਘਾਸ ਦੀ ਮੂਲੀ ਹੈਗੀ। ਤੇ ਉਹਨੇ ਕਿਹਾ, ਦੋ ਅਰਥ ਮਹਾ ਵਿਦਿਆ ਦਾਤਿਆਂ ਨੇ ਪੜਾਏ। ਪਹਿਲੇ ਤੇ ਉਹਨੇ ਗਾਲਾਂ ਕੱਢੀ ਰਾਮ ਰਾਮਾਨੰਦ ਨੂੰ, ਕਹਿੰਦੇ ਉਹਦਾ ਬੇੜਾ ਤਰ ਜਾਏ ਹਰਾਮੀ ਦਾ। ਕਹਿਣ ਲੱਗੇ ਔਂਤਰੇ ਦਾ, ਮੇਰੇ ਬੇਟੇ ਨੂੰ ਜਿਹੜੀ ਮਾਲਾ ਦੇ ਦਿੱਤੀ ਤੇ ਹੁਣ ਮਾਲਾ ਫੜ ਕੇ ਨਾਮ ਜਪਦਾ ਰਹਿੰਦਾ। ਤੇ ਦੂਜਾ ਅਰਥ ਹੈਗਾ ਜਬ ਕੀ ਮਾਲਾ ਲਈ ਨਿਪੂਤੇ, ਜਦੋਂ ਦੀ ਇਹ ਔਂਤਰੇ ਕਬੀਰ ਨੇ ਮਾਲਾ ਫੜੀ ਨਾ, ਤਬ ਤੇ ਸੁਖ ਨਾ ਪਇਓ, ਸੁਖ ਹੀ ਉੱਡ ਗਿਆ ਘਰ ਵਿੱਚੋਂ। ਇੰਨੀਆਂ ਰੁਕਾਵਟਾਂ ਆਈਆਂ ਖਾਲਸਾ ਜੀਓ ਭਗਤਾਂ ਨੂੰ ਵੀ। ਜਿਹੜਾ ਇਸ ਰਸਤੇ ਤੇ ਚੱਲਦਾ ਖਾਲਸਾ ਜੀਓ, ਭਗਤੀ ਦੇ ਰਸਤੇ ਤੇ ਚੱਲਦਾ, ਉਸੇ ਵੇਲੇ ਪਰਿਵਾਰ ਦੇ ਮੈਂਬਰ ਕਹਿੰਦੇ ਕਿਹੜੇ ਪਾਸੇ ਲੱਗਿਆ, ਪਰਿਵਾਰ ਹੀ ਅੜਿੱਕਾ ਸਿੰਘ ਬਣ ਜਾਂਦਾ ਪਹਿਲੇ। ਤੇ ਫਿਰ ਪਰਿਵਾਰ ਤੋਂ ਬਾਅਦ ਫਿਰ ਸੰਸਾਰ, ਸੰਸਾਰ ਵੀ ਕਹਿੰਦਾ ਯਾਰ ਕਿਹੜੇ ਪਾਸੇ ਲੱਗ ਪਿਆ ਤੂੰ, ਨਾਮ ਜਪਦਾ ਰਹਿੰਦਾ, ਕੰਮ ਕਰਿਆ ਕਰ। ਤੇ ਸਤਿਗੁਰਾਂ ਨੂੰ ਪੁੱਛਿਆ, ਮਹਾਰਾਜ ਸੰਸਾਰ ਕਿਉਂ ਉਲਟ ਰਹਿੰਦਾ ਭਗਤਾਂ ਦੇ? ਮਹਾਰਾਜ ਨੇ ਕਿਹਾ, ਭਗਤਾਂ ਦੇ ਸੰਸਾਰਿਆ ਜੋੜ ਕਦੇ ਨਾ ਆਇਆ, ਜੋੜ ਨਹੀਂ ਆਉਂਦਾ ਇਹਨਾਂ ਦੇ ਵਿੱਚ, ਇਸ ਕਰਕੇ ਇਹ ਉਲਟ ਹੀ ਰਹਿੰਦੇ। ਤੁਸੀਂ ਵੀ ਇਸ ਪਾਸੇ ਲੱਗੋਗੇ ਨਾ ਤਾਂ ਕੋਈ ਨਾ ਕੋਈ ਤੁਹਾਨੂੰ ਰੋਕੇਗਾ, ਕਿਹੜੇ ਕਿਸੇ ਕਿਹੜੇ ਪਾਸੇ ਮੂੰਹ ਚੁੱਕ ਕੇ ਤੁਰ ਪਿਆ ਤੂੰ, ਉਹ ਕਮਾ ਕੁਛ ਕੁਛ ਕਰ। ਖਾਲਸਾ ਜੀਓ, ਜਿਨ੍ਹਾਂ ਜਿਨ੍ਹਾਂ ਨੇ ਇਸ ਭਗਤੀ ਵਿੱਚ ਲੱਗਣਾ ਹੋਵੇ ਉਹ ਕਿਸੇ ਦੀ ਪਰਵਾਹ ਨਾ ਕਰੇ। ਇੱਕ ਨਦੀ ਦਾ ਉਦਾਹਰਣ ਹੈ ਖਾਲਸਾ ਜੀ, ਉਸ ਵੇਲੇ ਨਦੀ ਚੱਲਦੀ ਨਾ, ਜਦੋਂ ਸਮੁੰਦਰ ਨੂੰ ਮਿਲਦੀ ਨਦੀ, ਤੇ ਰਸਤੇ ਵਿੱਚ ਬੜੀਆਂ ਰੁਕਾਵਟਾਂ ਹੁੰਦੀਆਂ ਉਹਨਾਂ ਨੂੰ, ਵੱਡੇ ਵੱਡੇ ਪਹਾੜ, ਵੱਡੇ ਵੱਡੇ ਚੱਟਾਨ, ਵੱਡੇ ਵੱਡੇ ਖਾਈਆਂ ਖੱਡ, ਪਰ ਜਿਹੜੀ ਨਦੀ ਹੈ ਨਾ ਉਹ ਚੱਲਦੀ ਰਹਿੰਦੀ, ਜਿੱਥੇ ਰੁਕਾਵਟ ਆਉਂਦਾ ਉੱਥੇ ਸਗੋਂ ਤੇਜ਼ ਹੋ ਜਾਂਦੀ। ਇਸ ਕਰਕੇ ਜਿੱਥੇ ਵੀ ਰੁਕਾਵਟਾਂ ਪੈਣ ਖਾਲਸਾ ਜੀਓ, ਭਜਨ ਨਹੀਂ ਛੱਡਣਾ, ਬੰਦਗੀ ਨਹੀਂ ਛੱਡਣੀ, ਰੁਕਾਵਟ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ। ਘਰ ਵਿੱਚ ਕਲੇਸ਼ ਵੀ ਨਹੀਂ ਪਾਉਣਾ, ਡੰਡਾ ਸੋਟਾ ਨਹੀਂ ਖੜਕਾਉਂਦੇ ਰਹਿਣਾ, ਭਾਂਡੇ ਨਹੀਂ ਵਜਾਉਂਦੇ ਰਹਿਣੇ। ਉਹਨਾਂ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ, ਹੱਥ ਜੋੜ ਕੇ ਕਰਨਾ ਤੇ ਆਪਣੀ ਭਗਤੀ ਚਾਲੂ ਰੱਖਣੀ। ਭਗਤ ਪ੍ਰਹਿਲਾਦ ਹੋਇਆ ਖਾਲਸਾ ਜੀਓ, ਜਿਸ ਨੇ ਭਗਤੀ ਕੀਤੀ, ਉਹਨਾਂ ਦਾ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ। ਭਗਤੀ ਕਰਦਾ ਸੀ, ਰੱਬ ਨੂੰ ਮੰਨਦਾ ਸੀ, ਪਰ ਹਰਨਾਕਸ਼ ਕਹਿੰਦਾ ਸੀ ਇਹ ਰੱਬ ਨੂੰ ਨਾ ਮੰਨੇ, ਮੇਰੇ ਕਦਮ ਤੇ ਚੱਲੇ, ਮੇਰੇ ਕਦਮ ਚਿਹਨ ਤੇ ਚੱਲੇ, ਇਹ ਮੈਨੂੰ ਮੰਨੇ। ਪਰ ਪ੍ਰਹਿਲਾਦ ਕਿਹਾ ਨਹੀਂ, ਮੈਂ ਰੱਬ ਨੂੰ ਮੰਨਣਾ। ਜਿਹੜੇ ਮਨਮੁਖ ਹੁੰਦੇ ਨਾ ਉਹ ਆਪਣੀ ਈਨ ਮਨਾਉਂਦੇ, ਪਰ ਜਿਹੜੇ ਗੁਰਮੁਖ ਹੁੰਦੇ ਹਨ ਉਹ ਪਰਵਾਹ ਨਹੀਂ ਕਰਦੇ, ਕਿਉਂਕਿ ਉਹ ਨਾਮ ਜਪਦੇ, ਭਜਨ ਕਰਦੇ, ਬੰਦਗੀ ਕਰਦੇ। ਖਾਲਸਾ ਜੀ, ਉਹਨਾਂ ਨੂੰ ਇੱਕ ਭਰੋਸਾ ਹੁੰਦਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੇ, ਤੇ ਉਹ ਉਹਨਾਂ ਦੀ ਪਰਵਾਹ ਨਹੀਂ ਕਰਦੇ। ਜਿਹੜੀ ਦੁਨੀਆ ਨਾ ਖਾਲਸਾ ਜੀ, ਉਹ ਬੜੀ ਅਕਲਮੰਦ ਤੇ ਬੜੀ ਹੁਸ਼ਿਆਰ ਹੈ।